ਲੋ ਜੀ, ਅੱਜ ਦਿਖਾਉਂਦੇ ਹਾਂ ਤੁਹਾਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬਿਲਕੁਲ ਸਾਹਮਣੇ ਬੁੰਗਾ ਰਾਮਗੜ੍ਹੀਆ। ਇਹ ਉਹੀ ਬੁੰਗਾ ਹੈ ਜਿੱਥੇ ਜੱਸਾ ਸਿੰਘ ਰਾਮਗੜ੍ਹੀਆ ਵਰਗੇ ਸਰਦਾਰ ਆਉਂਦੇ ਸੀ, ਇੱਥੇ ਬੈਠਦੇ ਸੀ, ਗੁਰੂ ਦੇ ਅੱਗੇ ਨਤਮਸਤਕ ਹੁੰਦੇ ਸੀ। ਇਹ ਦੇਖੋ, ਇਹਨਾਂ ਦੀ ਸ਼ਾਨਦਾਰ ਇਮਾਰਤ ਸੀਗੀ, ਬਹੁਤ ਹੀ ਅੱਛੀ। ਇੱਥੇ ਜਿਹੜੇ ਇਮਾਰਤ ਸਾਜੀ ਦਾ ਨਮੂਨਾ ਹੈਗਾ ਇਹ। ਇਹ ਉਹੀ ਬੁੰਗਾ ਰਾਮਗੜ੍ਹੀਆ ਹੈਗਾ ਜਿੱਥੇ ਦਿੱਲੀ ਦੇ ਤਖਤ ਤੋਂ ਪੱਟ ਕੇ ਲਿਆਂਦੀ ਗਈ ਸਿੱਲ ਰੱਖੀ ਗਈ ਹੈ। ਤੁਹਾਨੂੰ ਦਿਖਾਉਣੇ, ਇਹ ਹੈ ਉਹ ਇਤਿਹਾਸਕ ਸਿੱਲ ਜਿਹੜੀ ਦਿੱਲੀ ਦੇ ਤਖਤ ਤੋਂ ਜੱਸਾ ਸਿੰਘ ਰਾਮਗੜ੍ਹੀਆ ਨੇ ਪੱਟ ਕੇ ਲਿਆਂਦੀ ਸੀ, ਉਸ ਵੇਲੇ ਜਦੋਂ ਸਿੱਖਾਂ ਨੇ ਦਿੱਲੀ ਉੱਤੇ ਨਿਸ਼ਾਨ ਸਾਹਿਬ ਝੁਲਾਇਆ ਸੀ। ਤੇ ਇਹਦੇ ਬਿਲਕੁਲ ਸਾਹਮਣੇ ਦੇਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਰਾਮਗੜ੍ਹੀਏ ਬੁੰਗੇ ਦੇ ਥੱਲੇ ਤੁਹਾਨੂੰ ਦਿਖਾਉਂਦੇ ਆ, ਇੱਥੇ ਪੂਰਾ ਯਾਨੀ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਬੇਸਮੈਂਟ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਤੇ ਕਮਾਲ ਦੀ ਇਮਾਰਤ ਬਣੀ ਹੋਈ ਹੈ। ਇਹ ਸਾਰੀ ਜਿਹੜਾ ਰਾਮਗੜ੍ਹੀਆ ਬੁੰਗਾ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਪੈਂਦਾ ਹੈ। ਲੰਗਰ ਵਾਲੀ ਸਾਈਡ ਤੁਸੀਂ ਦੇਖਿਆ ਹੋਣਾ ਜਾਂ ਕਈ ਵੀਰਾਂ ਨੇ ਹੋ ਸਕਦਾ ਨਾ ਵੀ ਦੇਖਿਆ ਹੋਵੇ ਕਦੇ, ਤਾਂ ਅੱਜ ਤੁਹਾਨੂੰ ਇਹਦੇ ਦਰਸ਼ਨ ਕਰਵਾਉਣੇ ਆ। ਦੇਖੋ ਕਿੰਨੀ ਖੂਬਸੂਰਤ ਇਹ ਜਿਹੜੀ ਹੈ ਇੱਟਾਂ ਦੀ ਕਾਰੀਗਰੀ ਕਰਕੇ ਇਹਨੂੰ ਸ਼ਿੰਗਾਰਿਆ ਗਿਆ ਹੈ। ਇਹ ਜਿਹੜੇ ਝਰੋਖੇ ਹੈ, ਇਹ ਪਰਕਰਮਾ 'ਚ ਖੁੱਲ੍ਹਦੇ ਹੈ। ਜਿਹੜੀ ਹਰਿਮੰਦਰ ਸਾਹਿਬ ਦੀ ਪਰਕਰਮਾ ਹੈ, ਉਦੋਂ ਵੀ ਯਾਨੀ ਥੱਲੇ ਬਣੇ ਹੋਏ ਆ ਇਹ। ਆਹ ਦੇਖੋ, ਥੋੜ੍ਹਾ ਉੱਪਰ ਕਰਕੇ ਦਿਖਾਵਾਂਗੇ ਤਾਂ ਇਹ ਪਰਕਰਮਾ ਨਜ਼ਰ ਆਉਂਦੀ ਹੈ। ਇਦੋਂ ਅੱਗੇ ਇੱਥੇ ਕੁਝ ਕਮਰੇ ਬਣੇ ਹੋਏ ਸਨ ਜਿੱਥੇ ਸਿੰਘ ਬੈਠਦੇ ਸਨ, ਵਿਚਾਰਾਂ ਕਰਦੇ ਸਨ ਪੁਰਾਣੇ ਸਮੇਂ ਵਿੱਚ। ਤੇ ਆਹ ਉਹ ਜਗ੍ਹਾ ਹੈ ਜਿੱਥੇ ਕੌਮ ਦੇ ਸ਼ਹੀਦ ਜਰਨੈਲ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਜੀ ਬੈਠਦੇ ਸਨ ਤੇ ਸਿੰਘਾਂ ਨਾਲ ਵਿਚਾਰ ਵਟਾਂਦਰੇ ਕਰਦੇ ਸਨ। ਇਹ ਸਾਰੀ ਇਮਾਰਤ ਤੁਹਾਨੂੰ ਦਿਖਾਈ ਗਈ ਹੈ ਅੱਜ, ਦੇਖੋ।